ਇੰਜਣ ਖਲੋਤਾ ਜੇ ਇੱਕ, ਅਸੀਂ ਦੋ ਤਿੰਨ ਡਰਮ ਤਾਂ ਮਚਾ ਬੈਠੇ ਆ ਪੱਲਿਓਂ।
ਹਾਂਜੀ। ਹਾਂਜੀ।
ਤੇ ਜਿਹੜੇ ਸੰਸਥਾ ਵਾਲਾ ਉੱਥੇ ਬਣ ਖਲੋਂਦਾ ਜੇ, ਆਖਦੇ ਦਾ ਮੈਂ ਫਲਾਣੀ ਸੰਸਥਾ ਦਾ ਢਿੰਗੜੀ ਦਾ, ਤੇ ਨਾ ਕਿਸੇ ਦੇ ਕੀ ਹੁੰਦਾ ਨਾ ਕੋਲ ਕੋਈ ਜਾਈਏ।
ਠੀਕ ਹੈ। ਹਾਂਜੀ।
ਇਹ ਕਰਦੇ ਕਰਨ ਦਾ ਕੀ ਮਤਲਬ ਹੋਇਆ?
ਹਾਂਜੀ।
ਇੰਗਲੈਂਡ ਤੋਂ ਤਾਂ ਇੱਕ ਹੋਰ ਹੈ ਜੀ, ਇੱਕ ਬਾਬਾ ਜੀ ਦੱਸਦੇ ਸੀ ਦਸ ਕਰੋੜ ਰੁਪਈਆ ਘੱਲਿਆ ਜੇ,
ਹਾਂਜੀ ਹਾਂਜੀ।
ਦਸ ਕਰੋੜ ਰੁਪਈਆ ਘੱਲਿਆ ਇੱਕ ਉੱਥੋਂ ਦੇ ਆਪਣਾ ਸੇਵਾਦਾਰ ਨੇ।
ਹਾਂਜੀ।
ਉਹ ਆਣ ਕੇ ਉਹਨੇ ਇੱਕ ਕਢਾਈ ਗੱਡੀ,
ਹਾਂਜੀ।
ਤੇ ਗੱਡੀ ਕਢਾ ਕੇ ਤੇ ਆਪਦਾ ਕੁਛ ਕਰਕੇ ਤੇ ਬਾਕੀ ਹੜੱਪ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਅਪਡੇਟ ਲੈ ਕੇ ਮੁੜ ਹਾਜ਼ਰ ਹੋਏ ਆ। ਅੱਜ ਅਸੀਂ ਪਹੁੰਚੇ ਆ ਪਿੰਡ ਗੱਟੀ ਹਰੀਕੇ, ਜਿੱਥੇ ਕਿ ਹਰੀਕੇ ਹੈੱਡ ਤੋਂ ਸਤਲੁਜ ਤੇ ਬਿਆਸ ਦਰਿਆ ਦੋਨੋਂ ਇਕੱਠੇ ਹੋ ਕੇ ਵਗਦੇ ਆ। ਤੇ ਸਾਹਮਣੇ ਤੁਸੀਂ ਝੋਨੇ ਦੀ ਫਸਲ ਜਿਹੜੀ ਆ ਉਹ ਤਬਾਹ ਹੋ ਚੁੱਕੀ ਦੇਖਦੇ ਨਜ਼ਰ ਆ ਰਹੀਆਂ ਤਸਵੀਰਾਂ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਇੱਥੇ ਅੱਜ ਤਾਜ਼ਾ ਹਾਲਾਤ ਜਿਹੜੇ ਆ ਦਰਿਆ ਦੇ, ਜਿੱਥੇ ਕਿ ਸਤਲੁਜ ਤੇ ਬਿਆਸ ਦਰਿਆ ਦੋਨੋਂ ਇਕੱਠੇ ਆ, ਦਰਿਆ ਦੇ ਹਾਲਾਤ ਵੀ ਦਿਖਾਵਾਂਗੇ, ਨਾਲ ਬੰਨ੍ਹ ਦੀ ਜਿਹੜੀ ਸਥਿਤੀ ਆ, ਮੌਕੇ ਦੀ ਹਾਲਤ ਕੀ ਆ ਉਹ ਦਿਖਾਵਾਂਗੇ ਕਿ ਜਿਵੇਂ ਬੰਨ੍ਹ ਬੰਨਿਆ ਗਿਆ ਆ, ਬੰਨ੍ਹ ਦੇ ਉੱਤੇ ਬੋਰੇ ਲਾ ਕੇ ਬੰਨ੍ਹ ਨੂੰ ਮਜ਼ਬੂਤ ਕੀਤਾ ਗਿਆ। ਤੇ ਨਾਲ ਹੀ ਕਰਾਵਾਂਗੇ ਗੱਲਬਾਤ ਜਿਹੜੇ ਲੋਕ ਵੀ ਬੰਨ੍ਹ ਦੇ ਲਾਗੇ ਬੈਠੇ ਆ ਜਾਂ ਜਿਨ੍ਹਾਂ ਨੇ ਇਸ ਸਮੱਸਿਆ ਨੂੰ ਝੇਲਿਆ ਆ ਤੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਪੇਸ਼ ਆਈਆਂ ਤੇ ਹੁਣ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਆ। ਸੋ ਆਓ ਆਪਾਂ ਕਰਦੇ ਹਾਂ ਗੱਲਬਾਤ ਤੇ ਵੀਡੀਓ ਦੇ ਵਿੱਚ ਬਣੇ ਰਹੋ। ਵੀਡੀਓ ਲੰਬੀ ਹੋ ਸਕਦੀ ਆ, ਲੇਕਿਨ ਤੁਹਾਨੂੰ ਮੌਕੇ ਦੇ ਜਿਹੜੀ ਆ ਪੂਰੀ ਸਥਿਤੀ ਆ ਜਾਣਕਾਰੀ ਜ਼ਰੂਰ ਅੱਜ ਦਿੱਤੀ ਜਾਊਗੀ ਇਸ ਵੀਡੀਓ ਦੇ ਵਿੱਚ। ਕਰਦੇ ਹਾਂ ਆਪਾਂ ਗੱਲਬਾਤ। ਇਹ ਸੇਮ ਦਾ ਪਾਣੀ ਕੱਢਿਆ ਜਾ ਰਿਹਾ ਜੀ।
ਉਹ ਪਿੱਛੋਂ ਬੰਨ ਸਿਮਦਾ ਸੀ ਤੇ ਕੋਈ ਮੀਂਹ ਮੂੰਹ ਆ ਗਿਆ ਨਾ, ਆ ਨੀਵੀਆਂ ਪੈਲੀਆਂ ਚ ਆ ਗਿਆ
ਉਹ ਮੀਂਹ ਮੂੰਹ ਦਾ ਪਿਆ, ਵੱਡੀ ਸੜਕ ਦਾ ਪਾਣੀ ਸਾਰਾ ਇੱਥੇ ਹੀ ਆਉਂਦਾ, ਇੱਧਰ ਨੂੰ ਨੀਵਾਂ ਥਾਂ ਹੈ।
ਇੱਥੇ ਤੇ
ਉਧਰ ਸੜਕ ਉੱਥੇ, ਉਧਰ ਪਾਣੀ ਇੱਧਰ ਨੂੰ ਆਉਂਦਾ। ਉਹ ਸੇਮ ਦਾ ਪੈ ਗਿਣ ਲਾ, ਉਹ ਸੇਮ ਆਂਦੇ
ਬੰਨ ਸਿਮਦਾ ਰਿਹਾ ਉੱਥੇ,
ਦੇਖੋ ਜੀ, ਇਹ ਵੀਰ ਜੀ ਹੁਣੀ ਇੱਥੇ ਬੈਠੇ ਆ ਕਿ ਕਹਿੰਦੇ ਬੰਨ ਚੋਂ ਸਿਮ ਕੇ ਸੇਮ ਦਾ ਪਾਣੀ ਬਹੁਤ ਜ਼ਿਆਦਾ ਇੱਥੇ ਹੋ ਗਿਆ ਸੀਗਾ
ਦਾ ਪਿਆ ਹੈ।
ਦੋ ਦੋ ਫੁੱਟ ਪਾਣੀ ਹੋ ਗਿਆ ਸੀ।
ਤੇ ਕੱਢਿਆ ਜਾ ਰਿਹਾ ਪਾਣੀ। ਸੋ ਆਓ ਤੁਹਾਡੀ ਕਰਾਉਂਦੇ ਆ ਵੀਰ ਜੀ ਹੁਣਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਲਓ ਜੀ, ਪਾਣੀ ਪੀਣਾ?
ਆ ਬੋਰੀ, ਆ ਬੋਰੀ ਲੈ ਲਓ।
ਇਹ ਜਿਹੜਾ ਇੱਥੇ ਪਹਿਲੋਂ ਦੋ ਹਜ਼ਾਰ ਤੇਈ ਟੁੱਟਿਆ ਹੈ ਬੰਨ?
ਹਾਂਜੀ, ਦੋ ਆਹ ਅੱਗਾ ਟੁੱਟਾ ਸੀ ਥੋੜਾ ਜਿਹਾ।
ਹਾਂਜੀ ਹਾਂਜੀ, ਉਹ ਅੱਗੋਂ ਟੁੱਟਾ ਹੈ।
ਅੱਛਾ ਅੱਛਾ, ਠੀਕ ਹੈ।
ਇਹ ਕਿ ਬੰਨ ਦਾ ਤਾਂ ਚਲੋ ਬਾਬਾ ਜੀ ਨੇ ਰੱਖਿਆ ਤੇ ਬਾਕੀ ਸਿਮਦਾ ਰਿਹਾ ਬੰਨ ਪਿੱਛੇ ਜੀ ਆਹ ਜੰਗਲਾਤ ਕੋਲੋਂ।
ਹਾਂਜੀ, ਠੀਕ ਹੈ ਜੀ।
ਇੱਥੋਂ ਵੀ ਸਿਮੀ ਜਾਂਦਾ ਸੀ ਸਾਰਾ, ਜਿਹੜਾ ਰੇਤਾ ਦਾ ਹੈ ਥੱਲੇ ਨੇਰੀ, ਉਹ ਸਿਮ ਸਿਮ ਕੇ ਪੈਲੀਆਂ ਚ ਆ ਗਿਆ।
ਠੀਕ ਹੈ ਜੀ।
ਕੁਛ ਉਹ ਉਤਲਿਆਂ ਨੇ ਉਦੋਂ ਮ- ਅਸੀਂ ਗੌਰ ਨਹੀਂ ਕੀਤੀ, ਉਤਲਿਆਂ ਵੱਢਤਾ ਪਾਣੀ ਥੱਲੇ ਨੂੰ, ਆਪਦਾ ਆਪਦੇ ਝੋਨੇ ਬਚਾ ਕਰ ਲਏ।
ਹਾਂਜੀ।
ਜੇ ਮੀਂਹ ਦਾ ਪਾਣੀ ਤਾਂ ਮੀਂਹ 'ਚ ਆਪਦਾ ਖਿਲਾ ਸਕਦਾ।
ਹਾਂਜੀ। ਹਾਂਜੀ।
ਤੇ ਉਹ ਫਿਰ ਇੱਥੋਂ ਹੁਣ ਅਸੀਂ ਲਾਈਆਂ, ਤੇਈ 'ਚ ਵੀ ਲਾਏ ਸੀ ਉਦੋਂ ਪੰਪ ਇੱਥੇ।
ਠੀਕ ਹੈ ਜੀ।
ਹਾਂ, ਤੇ ਜਿਹੜੇ ਹੁਣ ਆ ਇੰਜਣ ਖਲੋਤਾ ਜੇ ਇੱਕ, ਅਸੀਂ ਦੋ ਤਿੰਨ ਡਰਮ ਤਾਂ ਮਚਾ ਬੈਠੇ ਆ ਪੱਲਿਓਂ।
ਹਾਂਜੀ। ਹਾਂਜੀ।
ਤੇ ਜਿਹੜੇ ਸੰਸਥਾ ਵਾਲਾ ਉੱਥੇ ਬਣ ਖਲੋਂਦਾ ਜੇ, ਆਖ ਦਿੰਦਾ ਮੈਂ ਫਲਾਣੀ ਸੰਸਥਾ ਦਾ, ਢਿੰਗੜੀ ਦਾ, ਤੇ ਨਾ ਕਿਸੇ ਦੇ ਕੀ ਹੁੰਦਾ ਨਾ ਕੋਲ ਕੋਈ ਜਾਈਏ।
ਠੀਕ ਹੈ ਜੀ। ਹਾਂਜੀ।
ਇਹ ਕਰਦੇ ਕਰਨ ਦਾ ਕੀ ਮਤਲਬ ਹੋਇਆ? ਮੈਂ ਸਾਨੂੰ ਇਹਦੇ
ਹਾਂਜੀ ਹਾਂਜੀ।
ਬਰਾਬਰ ਜੋ।
ਡੇਲੀ ਤੀਹ ਚਾਲੀ ਲੀਟਰ ਤੇਲ ਚਾਹੀਦਾ।
ਹਾਂ,
ਠੀਕ ਹੈ।
ਅਸੀਂ ਨਾ ਡਰਮ ਮੰਗਦੇ ਆ, ਨਾ ਦੋ ਡਰਮ ਮੰਗਦੇ ਆ, ਵੀ ਤੀਹ ਚਾਲੀ ਲੀਟਰ ਸਾਨੂੰ ਇੱਥੇ ਡੇਲੀ ਦੇ ਦਿਆ ਕਰੋ, ਵੀ ਸੁਬਾਹ ਨਾਲ ਦੋ ਮੋਟਰਾਂ ਚੱਲਦੀਆਂ, ਇਹ ਚੱਲ ਜੇ ਤੇ ਸਾਡਾ ਕੰਮ ਸੌਰ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਅਸੀਂ ਕੀ ਲੈਣਾ ਹੈ? ਤੇ ਜੋ ਵੀ ਇੱਥੇ ਆਉਂਦਾ ਨਾ ਜੀ, ਆ ਰਾਸ਼ਨ ਆ ਗਿਆ, ਇਹ ਜਿਹੜੇ ਸਤਾਈ ਦੀਆਂ ਵੋਟਾਂ ਵਾਲੇ ਬੇਲੀ ਫਿਰਦੇ ਆ ਕਈ ਇੱਥੇ, ਉਹ ਆਪਦਾ ਹੀ ਘੁੱਗੂ ਭਜਾਈ ਫਿਰਦੇ ਜੇ।
ਹਾਂਜੀ। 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 ਠੀਕ ਹੈ ਜੀ।
ਉਹ ਉਹ ਜੇ ਜੇ ਰਾਸ਼ਨ ਲੈਣਾ, ਹਾਂਜੀ, ਆਪਣੀ ਗਾਂਹ ਬਾਂਹ ਫੜਨੀ ਜੇ ਸਤਾਈ ਵਾਲੇ 'ਚ।
ਹਾਂਜੀ।
ਉਹ ਸਤਾਈ ਵਾਲੇ ਤੇ ਵੇਖਾਂ ਇੱਕ ਤਾਂ ਹੁਣ ਨਿਕਲੀਏ ਪਾਣੀ ਚੋਂ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਸਤਾਈ ਵਾਲਾ ਪਾਣੀ ਆਪਾਂ ਕੀ ਕਰ, ਸਤਾਈ ਵਾਲਿਆਂ ਨੂੰ ਕੀ ਕਰਨਾ ਜੇ ਮਗਰਲੇ ਭੈਣ ਚੋ ਮਗਰਲੇ ਵੀਹਾਂ ਸਾਲਾਂ 'ਚ ਨਹੀਂ ਕੁਛ ਹੋਇਆ।
ਬਿਲਕੁਲ ਜੀ।
ਬਾਦਲ ਸਾਹਿਬ ਦੇ ਸੀ ਇਸ ਗੱਲੋਂ ਜੀ ਨਜ਼ਾਰਿਆਂ ਵਾਲੀ ਸਰਕਾਰ ਸੀ।
ਠੀਕ ਹੈ ਜੀ।
ਐਵੇਂ ਆਖੀਏ ਮੇਰਾ ਲੰਬੀ ਹਲਕਾ ਜੀ, ਉੱਧਰ ਵੀ ਹੈਗੀ ਆਪਣੀ ਜ਼ਮੀਨ ਮਲੋਟ ਸਾਈਡ ਹੀ ਪੱਕੀ ਟਿੱਬੀ, ਤੇ ਇੱਥੇ ਅਸੀਂ ਲਈ ਜ਼ਮੀਨ ਹੁਣ ਆ ਹੋ ਗਿਆ ਦਸ ਕੋਈ ਪੰਦਰਾਂ ਸਾਲ ਇੱਥੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਉਹਨਾਂ ਨਾਲ ਦੀ ਨਾ ਕੋਈ ਸਰਕਾਰ ਜੇ ਨਾ ਕੋਈ ਜੇ, ਐਵੇਂ ਸਿਰ ਪਲੋਸ ਦਿੰਦੇ ਆ।
ਉਹ ਤਾਂ ਵੀਹ ਪਈ ਉਹ ਉੱਤੇ ਗੇੜੇ ਮਾਰਦੇ ਸੀ।
ਚਲੋ ਕਾਂਗਰਸ ਵੀ ਕਰਦੀ ਰਹੀ ਇੱਕ ਤਰ੍ਹਾਂ ਜੀ ਜਿੰਨਾ ਕਰਦੀ, ਇਹ ਨਹੀਂ ਗੱਲ।
ਹਾਂਜੀ।
ਚਲੋ ਭੁੱਲਰ ਸਾਹਿਬ ਇੱਥੇ ਗੇੜਾ ਗੂੜਾ ਰੱਖਿਆ ਨਾਲ, ਚਲੋ ਬਾਬਾ ਜੀ ਦੇ ਨਾਲ ਚੱਲਦੇ ਰਹੇ ਆ ਵਧੀਆ ਆਪਦਾ। ਚਲੋ ਜਿੰਨਾ ਚੁੱਕੇਗਾ ਬੰਦਾ ਪੁੱਛੇ ਤਾਂ ਸੀ। ਇੱਥੇ ਆਣ ਕੇ ਕੋਈ ਨਹੀਂ ਜੇ ਕਟਾਰੀਆ ਸਾਹਿਬ ਉੱਥੇ ਆਖ ਦਿੰਦੇ ਨਹੀਂ ਸਾਡੇ ਪੱਲੇ ਹੀ ਕੁਛ ਨਹੀਂਗਾ, ਤੇ ਜੰਦਰੇ ਮਾਰ ਕੇ ਘਰਾਂ ਨੂੰ ਜਾਓ ਫਿਰ।
ਹਾਂਜੀ। ਹਾਂਜੀ। ਹਾਂਜੀ।
ਕੀ ਲੈਣਾ ਕੀ ਆਪਾਂ ਇਹੋ ਜਿਹੀ ਟਰੈਕਟਰ ਟਰੂਕਟਰ ਵੀ ਸਾਡਾ ਤੇ ਮੋਟਰਾਂ ਮਾਟਰਾਂ ਸਾਹਿਬ ਚਲੋ ਉਹਨਾਂ ਦਿੱਤੀਆਂ, ਖਾਲਸਾ ਏਡ ਵਾਲਿਆਂ ਦਾ ਧੰਨਵਾਦ ਉਹਨਾਂ ਦਾ, ਤੇ ਅੱਗੇ ਵੀ ਸਾਨੂੰ ਦਿੱਤੀਆਂ। ਹੁਣ ਤਾਂ ਇਹੋ ਗਾਂ ਹੀ ਚਲੋ ਫਸਲ ਨਾ ਤਾਂ ਪੂਰੀ ਫਸਲ ਉਹ ਨਿਕਲਣੀ ਹੈ, ਤੇ ਨਾ ਮਰਿਆ ਜੋ ਨਾ ਜਿਵਿਆ ਜੋ। ਤੇ ਬਾਕੀ ਹੁਣ ਗਾਂ ਹੈਗੀ ਜੇ ਫੀਡ ਦੀ ਲੋੜ, ਤੇ ਫੀਡ ਦੀ ਲੋੜ ਇਹੋ ਜੀ ਆਪਦੇ ਘਰ ਛੇਤੀ ਜਿਹੜਾ ਵੀ ਆਉਂਦਾ ਵੀਰ ਉਹ ਲੈ ਕੇ, ਜਾਂ ਕਿਸੇ ਦੀ ਡਿਊਟੀ ਲੱਗਦੀ ਘਰ ਜਾ ਕੇ ਜਿਨ੍ਹਾਂ ਦੇ ਪਿੰਡ ਮਰੇ ਉਹਨਾਂ ਦੇ ਘਰ ਜਾ ਕੇ ਪਹੁੰਚਾਓ। ਜੋ ਵੀ ਆਪਦਾ ਗੱਟਾ ਦੇਣਾ ਦੋ ਦੇਣੇ ਆਪਦੇ ਡੰਗਰਾਂ ਦੇ ਹਿਸਾਬ ਨਾਲ ਉਹਨਾਂ ਨੂੰ ਦਿਓ। ਤੂੜੀ ਪੱਠਾ ਹੈ ਮੁੱਕ ਗਿਆ ਸਾਰਾ ਹੱਲੀ, ਤੂੜੀ ਤਾਂ ਹੈਗੀ ਚਲੋ ਮਾੜੀ ਮੋਟੀ ਵਾਧੂ ਹੋ ਜਾਂਦੀ, ਫੀਡ ਤੋਂ ਔਖਾ ਹੁੰਦਾ ਗਾਂ ਆਪਦਾ ਦੁੱਧ ਤੋਂ ਹੀ ਰੁਜ਼ਗਾਰ ਚੱਲਣਾ ਕੋਈ ਮਾੜਾ ਮੋਟਾ ਜੀ ਇਹਨਾਂ ਦਾ ਜਿਹੜਾ ਸਾਰਾ। ਤੇ ਬਾਕੀ ਇੰਗਲੈਂਡ ਤੋਂ ਤਾਂ ਇੱਕ ਹੋਰ ਹੈ ਜੀ, ਇੱਕ ਬਾਬਾ ਜੀ ਦੱਸਦੇ ਸੀ ਦਸ ਕਰੋੜ ਰੁਪਈਆ ਘੱਲਿਆ ਜੇ।
ਹਾਂਜੀ। ਹਾਂਜੀ।
ਦਸ ਕਰੋੜ ਰੁਪਈਆ ਘੱਲਿਆ ਇੱਕ ਉੱਥੋਂ ਦੇ ਆਪਣਾ ਸੇਵਾਦਾਰ ਨੇ।
ਹਾਂਜੀ।
ਉਹ ਆਣ ਕੇ ਉਹਨੇ ਇੱਕ ਕਢਾਈ ਗੱਡੀ,
ਹਾਂਜੀ।
ਤੇ ਗੱਡੀ ਕਢਾ ਕੇ ਤੇ ਆਪਦਾ ਕੁਛ ਕਰਕੇ ਤੇ ਬਾਕੀ ਹੜੱਪ, ਤੇ ਉਹ ਦਸ ਕਰੋੜ ਰੁਪਈਆ ਤੇ ਇਸ ਟਾਈਮ ਤੁਹਾਨੂੰ ਬਾਬਾ ਜੀ ਕੋਲ ਵੀ ਲਿਜਾ ਸਕਦਾ, ਉਹ ਇੱਥੇ ਵੀਰ ਰਹਿੰਦੇ ਆ। ਤੇ ਬਾਕੀ ਜਿਹੜੇ ਉਹਨਾਂ ਨੂੰ ਸਾਰੀ ਸਥਿਤੀ ਦਾ ਪਤਾ, ਤੇ ਦੱਸੋ ਕੀ ਇਹੋ ਜਿਹੀ ਸੇਵਾ ਦਾ ਫਾਇਦਾ? ਹਾਂਜੀ, ਕਿਸੇ ਨੂੰ ਰੋਂਦੇ ਨੂੰ ਵੇਖ ਕੇ ਨਾ ਦਿਓ, ਰੋ ਰੋਣ ਤਾਂ ਅਗਲੇ ਨੇ ਉਦੋਂ ਹੀ ਲੱਗ ਪੈਣਾ ਜੇ ਟਰਾਲੀ ਆ ਗਈ ਜਾਂ ਜੇਬ 'ਚ ਪੈਸੇ ਹੋਏ, ਉਦੋਂ ਹੀ ਆ ਜਾਣਾ ਕਿਸੇ ਨੇ ਰੋਂਦੇ, ਆਖਣਾ ਵੀ ਹੁਣ ਮੈਨੂੰ ਮੇਰਾ ਤਾਂ ਸਾਰਾ ਕੁਝ ਹੀ ਡਿੱਗ ਪਿਆ।
ਹਾਂਜੀ। ਹਾਂਜੀ।
ਕਿਸੇ ਦਾ ਬਾਥਰੂਮ ਹੀ ਨਾ ਡਿੱਗਾ ਹੋਵੇ।
ਹਾਂਜੀ।
ਹਾਂਜੀ, ਉਹਨੇ ਆਖਣਾ ਮੇਰਾ ਤਾਂ ਸਭ ਕੁਝ ਹੀ ਡਿੱਗ ਪਿਆ ਜੀ, ਮੈਂ ਤਾਂ ਉੱਜੜ ਗਿਆ, ਮੈਂ ਮਰ ਗਿਆ, ਮੈਂ ਉਹ ਹੋ ਗਿਆ ਹੋ ਗਿਆ।
ਹਾਂਜੀ।
ਇਹੋ ਇਹੋ ਵੀ ਆਦਾ ਘਰ ਜਾ ਕੇ ਵੇਖ ਕੇ ਉਸ ਜਿਹੜਾ ਸਥਿਤੀ, ਪੈਸਾ ਨਾ ਦਿਓ ਉਹਨੂੰ, ਕਹੋ ਵੀ ਤੇਰਾ ਜਿੱਥੇ ਕਿੰਨਾ ਤੇਰਾ ਮਟੀਰੀਅਲ ਲੱਗੇਗਾ ਸਾਰਾ ਉਹਨੂੰ ਉੱਥੋਂ ਕਰਕੇ ਇੱਕ ਦੀ ਜ਼ਿੰਮੇਵਾਰੀ ਲਓ, ਉਹਨੂੰ ਦਿਓ, ਪੈਸਾ ਨਾ ਦਿਓ। ਪੈਸਾ ਦਿੱਤਾ ਤੇ ਅਗਲੇ ਨੂੰ ਬਸ ਉਹ ਦਿਮਾਗ ਖਰਾਬ ਹੋ ਜਾਣਾ। ਆ ਬਾਬਾ ਜੀ ਦਾ ਸ਼ੁਕਰ ਹੈ ਜੀ, ਬਾਬਾ ਜੀ ਸੁੱਖਾ ਸੌਂਦਾ, ਇਹਨਾਂ ਵਿਚਾਰਿਆਂ ਨੇ ਜੋ ਹੱਲੀ ਚੱਲਣ ਦੀ ਸੰਸਥਾ ਤੁਸੀਂ ਵੇਖ ਹੀ ਆਏ ਹੋਣੇ ਹੈਗਾ। ਉੱਥੇ ਦੋ ਤਿੰਨ ਥਾਈਂ ਲਾਈ ਢਾਹ ਜੀ, ਉਹ ਸਾਰੀ ਉੱਥੇ ਕੀ ਹੁੰਦਾ ਨਾ, ਹੁਣ ਫਿਰ ਚੱਲਣ ਡਈ ਸੇਵਾ ਉੱਥੇ ਜੀ। ਇਹਨਾਂ ਦਾ ਬਾਬਿਆਂ ਦਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ। ਜਿੱਥੇ ਸੇਵਾ ਕਰਨੀ ਅਸੀਂ ਤਾਂ ਨੇ ਬਾਬਾ ਜੀ ਨੂੰ ਪਾਓ, ਬਾਬਾ ਜੀ ਇਹ ਸੁੱਖਾ ਸੋਹਰੀ ਹੈ, ਆਪਣੇ ਆਪ ਦੂਜੇ ਬਾਬੇ ਹੋਰ ਸਾਰੇ ਸੇਵਾ ਕਰਦੇ, ਉਹਨਾਂ ਨੂੰ ਤੁਸੀਂ ਜੋ ਦੇਣਾ ਉਹਨਾਂ ਨੂੰ ਦਿਓ, ਉੱਥੋਂ ਅਸੀਂ ਆਪੇ ਸੇਵਾ ਸਾਰੀ ਕਰਨਗੇ। ਜਦੋਂ ਜਿਹੜੇ ਜ਼ਿਮੀਂਦਾਰ ਦੇ ਹੱਥ 'ਚ ਆ ਜਾਂਦੇ ਆ, ਇੱਥੋਂ ਦੇ ਹੈਗੇ ਆ ਲੋਕੀ ਮੱਛੀਆਂ ਦੇ, ਕਿਸੇ ਦੀ ਪੈਲੀ 'ਚ ਮੱਛੀਆਂ ਫਿਰਦੀਆਂ, ਮੱਛੀਆਂ ਦੇ ਪੈਸੇ ਲਈ ਜਾਂਦੇ ਆ। ਦੱਸੋ ਦਰਿਆ ਕਿਸੇ ਦੇ ਪਿਓ ਦਾ?
ਜਿਹੜੇ ਵੀਰ ਜੀ ਟਰੈਕਟਰ ਵੰਡੇ ਸੀਗੇ ਸਮਾਜ ਸੇਵੀ ਸੰਸਥਾਵਾਂ ਵੱਲੋਂ।
ਉਹਦਾ ਜੀ ਟਰੈਕਟਰ ਐਵੇਂ ਕੀ ਫਜ਼ੂਲ ਟਰੈਕਟਰ ਦਿੱਤੇ ਜੇ, ਟਰੈਕਟਰ ਕਾਹਦੇ ਲਈ ਕੀ ਕਰਨੇ ਟਰੈਕਟਰ?
ਹਾਂਜੀ।
ਟਰੈਕਟਰ ਜਿਹੜੇ ਪਿਛਾਂ ਵੰਡੇ ਆਪਣੇ ਕਿਹੜੇ ਮਲਕੀਰਤ ਨੇ, ਉਹ ਦੱਸੋ ਕੀ ਕਰਨੇ ਟਰੈਕਟਰ? ਪਾਣੀ ਤਾਂ ਲਈ ਸੁੱਕਿਆ ਨਹੀਂਗਾ, ਕੋਈ ਉਹਦਾ ਕੋਈ ਹੈ ਨਹੀਂਗਾ, ਲੈਣੀ ਨਹੀਂ ਦੇਣੀ ਨਹੀਂ, ਐਵੇਂ ਜਾ ਕੇ ਘਰ ਘਰ ਟਰੈਕਟਰ ਦਿੱਤੀ ਜਾਂਦੇ ਜੇ ਜਾਂ ਕਿਸੇ ਸੰਸਥਾ ਨੂੰ ਦਿੰਦੇ ਜੇ। ਤੁਸੀਂ ਕਿਸੇ ਪਾਣੀ ਸੁੱਕਣ ਦਿਓ, ਫਿਰ ਉੱਥੇ ਵੇਖੋ ਇਸ ਪਿੰਡ ਨੂੰ ਆਪਦੇ ਜੋ ਦੇਣੇ ਉੱਥੇ ਲਾਓ।
ਹਾਂਜੀ।
ਇਹ ਨਹੀਂ ਆਂਦੇ ਵੀ ਚਲੋ ਕਿਸੇ ਦਾ ਆਪਣਾ ਸੌਰ ਦਾ ਸੌਰੇ ਰੇਤਾ ਰੂਤਾ ਜੋ ਹੋ ਗਈ ਗਾਂਹ ਉਹਨਾਂ ਆਪਦੀ ਕੱਢਣੀ ਹੈ ਜਾਂ ਪੈਦਰ ਕਰਨੀ ਕਰਨ, ਪਰ ਐਵੇਂ ਪਹਿਲਾਂ ਹੀ ਅਗਲਿਆਂ ਨੂੰ ਟਰੈਕਟਰ ਦਿੱਤੀ ਜਾਣੇ ਆ, ਕੀਤੀ ਜਾਣੇ ਆ, ਕੋਈ ਹੈਗੀ ਨਹੀਂ ਕੋਈ।
ਨਹੀਂ, ਉਹ ਜਨਤਕ ਜਿਹੜੇ ਟਰੈਕਟਰ ਵੰਡੇ ਗਏ ਆ, ਉਪਰਾਲਾ ਕੀਤਾ ਗਿਆ, ਉਹ ਤੁਹਾਡੇ ਹਿਸਾਬ ਦੇ ਨਾਲ ਸਹੀ ਹੱਥਾਂ ਤੱਕ ਪਹੁੰਚੇ ਵੀ ਆ ਜੀ?
ਹਾਂਜੀ, ਹੁਣ ਨਾ ਜਿੰਨਾ ਉਹ ਉਹ ਕਿਸੇ ਆਪਦੇ ਜਿਹੜਾ ਮੁੱਛ ਵਾਲੇ ਦੇ ਹੱਥ ਹੀ ਆਏ ਹੋਣੇ ਆ ਜੀ, ਦੂਜੇ ਦੇ ਹੱਥ ਨਹੀਂ ਆਉਂਦੇ।
ਹਾਂਜੀ।
ਉਹ ਕਿਸੇ ਦੇ ਹੱਥ ਉਹਨਾਂ ਵੀ ਜਿਹੜੇ ਮਤਲਬ ਕਿ ਉਹਨਾਂ ਜਿਹੜੇ ਪਿਛਲੇ ਆਪਦੇ ਕਰਕੇ ਚਲੋ ਉਹਨਾਂ ਬਾਹਰੋਂ ਜੋ ਵੀ ਕੀਤਾ, ਚਲੋ ਮਾੜਾ ਨਹੀਂ ਕੀਤਾ। ਪੈਸਾ ਦੇਣਾ ਤਾਂ ਪੰਜਾਬੀ ਨੂੰ ਮੋਹਰਾ ਹੈ, ਪੰਜਾਬੀ ਨੂੰ ਨਾ ਪੈਸਾ ਦਿਓ ਤੁਸੀਂ, ਪੰਜਾਬੀ ਨੂੰ ਤਾਂ ਚੀਜ਼ ਲੈ ਦਿਓ। ਇਹਨਾਂ ਨੂੰ ਕਹਿ ਵੀ ਆਹ ਜਿਹੜੀ ਚੀਜ਼ ਲੈਣੀ ਆਪਦੀ ਗੱਲ ਕਰ। ਜੋ ਅਸੀਂ ਆ ਤਾਰ ਲਿਆਉਣੀ ਸੀ, ਅਸੀਂ ਇੱਕ ਵੀਡੀਓ ਪਾਈ, ਇੱਕ ਫੌਜੀ ਵੀਰ ਨੇ ਉਸੇ ਵੇਲੇ ਪੰਦਰਾਂ ਹਜ਼ਾਰ ਰੁਪਏ ਕਿੰਨੇ ਦੀ ਆਵੇਗੀ, ਅਸੀਂ ਇੰਨੇ ਦੀ ਆਂਦਾ ਦੱਸੋ, ਲਓ ਜਾ ਕੇ ਜੋ ਵੀ ਲੈਣਾ ਲੈ ਲਓ। ਅਸੀਂ ਐਵੇਂ ਉਹਨੂੰ ਪੰਜਾਹ ਹਜ਼ਾਰ ਦਾ ਬਿੱਲ ਬਣਾ ਦਈਏ? ਜੋ ਸਾਨੂੰ ਲੋੜ ਅਸੀਂ ਆਪਦਾ ਲੈ ਲਿਆ। ਤੇ ਅਸੀਂ ਆ ਸੁੰਡ ਪੈਪ ਲਿਆਉਣਾ ਸੀ, ਅਸੀਂ ਕੱਲ੍ਹ ਦੇ ਤਰਲੇ ਕੱਢਣ ਡਏ ਸਾਂ ਕਿਸੇ ਦੇ, ਉਹ ਜਾ ਕੇ ਨਹੀਂ ਸੀ ਆਪ ਫਿਰ ਆਪ ਕਰਕੇ ਆਪ ਲੈ ਜਾਂਦਾ ਸੀ। ਸਾਡੇ ਤੇ ਚਾਰ ਵੀ ਜਿਹੜਾ ਲਿਆਉਂਦਾ ਨਾ, ਪੱਠੇ ਲਿਆਉਂਦਾ, ਉਹ ਆਖ ਦਿੰਦਾ ਮੇਰੇ ਹੀ ਏ। ਉਹ ਸੇਵਾ ਵਾਲਾ ਤਾਂ ਸੇਵਾ ਪਾ ਗਿਆ ਜੀ, ਸੇਵਾ ਵਾਲੇ ਲੋ ਨਹੀਂ ਕੋਈ ਕਸਰ, ਬਾਕੀ ਸੇਵਾ ਵਾਧੂ ਆਈ ਪਰ ਕਿਸੇ ਦੇ ਚੰਗੇ ਹੱਥੀ ਨਹੀਂ ਲੱਗੀ।
ਹਾਂਜੀ।
ਠੀਕ ਹੈ ਜੀ। ਸੋ ਇਹ ਤੁਸੀਂ ਹੁਣ ਵੀਰ ਜੀ ਹੁਣਾਂ ਤੋਂ ਜਿਹੜੀ ਮੌਕੇ ਦੀ ਸਥਿਤੀ ਬਾਰੇ ਜਾਣਿਆ ਆ।
ਹਾਂਜੀ, ਕਿਸੇ ਵੀ ਉਪਰਾਲਾ ਕਰਨਾ ਜੀ, ਉਹ ਆਪਦਾ ਆਣ ਕੇ ਕਰੇ, ਆਪਦਾ ਕੋਈ ਭੈਣ ਭਰਾ ਉਹਨਾਂ ਦੇ ਬੈਠੇ ਆ। ਇਹ ਨਾ ਹੋਵੇ ਜੇ ਜੇ ਇਹਨੇ ਪੈਸੇ ਘੱਲ ਸਕਦਾ, ਉਹਨੂੰ ਕੋਈ ਦਸ ਦਿਨ ਲੱਗਦੇ ਤੇ ਲਾਵੇ, ਮਹੀਨਾ ਲੱਗਦਾ ਮਹੀਨਾ ਲਾਵੇ, ਸੇਵਾ ਕਰਨ ਦਾ ਕੋਈ ਡਰ ਨਹੀਂ ਹੁੰਦਾ। ਜੇ ਰਹਿਣ ਬਹਿਣ ਲਈ ਆਉਂਦਾ, ਰਹਿਣ ਬਹਿਣ ਲਈ ਸਾਡੇ ਕੋਲ ਕੋਠੀ ਸਾਡੀ, ਉੱਥੇ ਆ ਜਾਓ, ਕੋਈ ਕੋਈ ਗੱਲ ਨਹੀਂ। ਜੇ ਕੋਈ ਪਰਿਵਾਰ ਵਾਲਾ ਵੀ ਸੇਵਾ ਕਰਨ ਆਉਂਦਾ, ਉਹ ਵੀ ਆਪਣੇ ਕੋਲ ਕੋਠੀ ਉੱਥੇ ਆਪਦਾ ਰਵੇ ਬਵੇ, ਆਪਦਾ ਸਭ ਕੁਝ ਮਹਾਰਾਜ ਦਾ ਦਿੱਤਾ ਹੈਗਾ ਏ।
ਹਾਂਜੀ। ਸੋ ਦਰਸ਼ਕੋ, ਤੁਸੀਂ ਜਿਵੇਂ ਜਾਣਿਆ ਕਿ ਵੀਰ ਜੀ ਹੁਣਾਂ ਨੇ ਦੱਸਿਆ ਆ ਕਿ ਜਿਹੜੀ ਸੇਵਾ ਹੋਈ ਆ, ਸੇਵਾ ਹੋਣੀ ਵੀ ਚਾਹੀਦੀ, ਹੈਲਪ ਹੋਣੀ ਚਾਹੀਦੀ ਆ, ਪਰ ਲੇਕਿਨ ਜਿਹੜਾ ਇਹ ਸੇਵਾ ਕਰਨ ਵਾਲੇ ਵੀਰ ਆ ਨਾ, ਉਹਨਾਂ ਨੂੰ ਇਹ ਆ ਕਿ ਆਪਣੀ ਟੀਮ ਬਣਾ ਕੇ ਪਹਿਲਾਂ ਸਰਵੇ ਕੀਤਾ ਜਾਵੇ। ਸਰਵੇ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਸਰਵੇ ਹੋਊਗਾ। ਕਿਉਂ ਵੀਰ ਜੀ, ਤੁਸੀਂ ਦੱਸੋ, ਸਰਵੇ ਹੋਣਾ ਜ਼ਰੂਰੀ ਆ?
ਹਾਂ, ਠੀਕ ਹੈ, ਠੀਕ, ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਹਾਂ, ਕਿਉਂਕਿ ਸਰਵ ਹਾਂਜੀ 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 ਸਰਵੇ ਹੋਣ ਹਾਂ ਸਰਵੇ ਹੋਣ ਦੇ ਨਾਲ ਸਹੀ ਹੱਥਾਂ ਤੱਕ ਜਿਹੜਾ ਆ ਫੇਰ ਹੀ ਚੀਜ਼ ਪਹੁੰਚ ਸਕਦੀ ਆ।
ਤੇ ਦੇਖਿਆ ਜਾਵੇ ਸਾਰਾ ਕੁਝ ਪਹਿਲਾਂ, ਫੇਰ ਹੀ ਕੰਮ ਹੋਵੇ ਸਾਰਾ ਕੁਝ ਵੇਖ ਕੇ, ਇੱਦਾਂ ਤਾਂ ਪਤਾ ਨਹੀਂ ਲੱਗਣਾ ਕੁਛ। ਹਾਂ, ਹਾਂਜੀ, ਹਾਂ, ਫੇਰ ਹੀ ਫੇਰ ਹੀ ਫੇਰ।
ਨਹੀਂ ਤਾਂ ਜਿਹੜਾ ਆ ਬਹੁਤ ਲੋਕ ਡਰਾਮਾ ਕਰਕੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਸੀਗਾ, ਉਹ ਲੋਕ ਜਾਣੀ ਕਿ ਜ਼ਿਆਦਾ ਜਿਹੜਾ ਆ ਰਾਸ਼ਨ ਪਾਣੀ ਹਰ ਇੱਕ ਤਰ੍ਹਾਂ ਦੀ ਚੀਜ਼ ਜਿਹੜੀ ਇਕੱਤਰ ਕਰ ਗਏ ਆ।
ਹਾਂਜੀ ਹਾਂਜੀ ਹਾਂਜੀ। ਆ ਤੇਈ ਚ ਵੀ ਅਸੀਂ ਚਾਰ ਘਰ ਸਾਂ ਜੀ, ਇੱਥੇ ਗੱਡੀ ਡੱਕ ਲੈਣੀ ਰਾਤ ਨੂੰ।
ਹਾਂਜੀ ਹਾਂਜੀ
ਆਹ ਤਾਂ ਚਲੋ ਛੋਟੀਆਂ ਪਾਣੀ ਨਹੀਂ ਸੀ, ਉਹ ਤਾਂ ਹੋ ਵੀ ਇੰਨਾ ਇੰਨਾ ਪਾਣੀ ਗਿਆ ਸੀ।
ਹਾਂਜੀ।
ਮਹੀਨਾ ਪੂਰਾ ਜੀ ਲੱਗਾ ਇੱਥੇ ਉਦੋਂ ਪਾਣੀ ਤੇ। ਤੇ ਸਾਡੀ ਅਸੀਂ ਟਰੈਕਟਰ ਲਿਆ ਕੇ ਖਿਲਾਰੇ, ਪੁੱਛੋ, ਇੱਕ ਟਰੈਕਟਰ ਇਹਨਾਂ ਦਾ, ਇੱਕ ਸਾਡਾ। ਛੇ ਕਿ ਸੱਤ ਦਿਨ ਦੂਜਾ ਸੱਤਰ ਸੱਤਰ ਘੰਟੇ ਟਰੈਕਟਰ ਚੱਲਦਾ ਰਿਹਾ। ਤੇ ਇੱਥੇ ਜੇ ਖਿਲਾਰ ਦੇਣਾ ਕਿਸੇ ਟਰੈਕਟਰ ਲਿਆਉਣਾ, ਤੇਲ ਤਾਂ ਇੰਨਾ ਕੁ ਲਿਆਉਣਾ, ਟੈਂਕੀ ਭਰਾ ਕੇ ਉਸੇ ਵੇਲੇ ਕੱਢ ਲੈਣਾ, ਵਿਹਲੀ ਕਰਕੇ ਲਿਆ ਕੇ।
ਹੂੰ
ਇੱਕ ਇੱਕ ਐਸੇ ਥਾਂ ਤੇ ਟਰੈਕਟਰ ਲੱਗਾ ਜੀ, ਟੈਂਕੀ ਭਰੀ ਐ, ਉਹ ਐਡਾ ਕਰਮਾਂ ਵਾਲਾ, ਚਲੋ ਤੇਲ ਤਾਂ ਲੈ ਗਿਆ, ਢੱਕਣ ਤਾਂ ਦੇ ਜਾ ਜਿਹੜਾ ਤਿੰਨ ਚਾਰ ਸੌ ਦਾ ਆਉਣਾ।
ਹਾਂਜੀ
ਢੱਕਣ ਢੱਕਣ ਤਾਂ ਉੱਪਰ ਦੇ ਜਾ, ਖੋਲ ਤਾਂ ਲਿਆਈ ਚਾਬੀ ਕੱਢ ਕੇ, ਕੋਲ ਸੁੱਤੇ ਪਏ ਆ।
ਹਾਂਜੀ ਹਾਂਜੀ
ਇਹੋ ਜਿਹੇ ਇਨਸਾਨ ਇੱਥੇ, ਉਂਝ ਅਸੀਂ ਗੁਰੂ ਨੂੰ ਮੰਨਣ ਵਾਲੇ ਆ।
ਹਾਂਜੀ
ਤੇ ਸਾਨੂੰ ਸਭ ਪਤਾ ਲੱਗ ਗਿਆ ਸੀ, ਚਲੋ ਮਹਾਰਾਜ ਦੇ ਡੋਰੀਆਂ ਗੁਰੂ ਰਾਮਦਾਸ ਦੇ, ਉਹਨੇ ਦੇਣਾ ਜੀ
ਹਾਂਜੀ ਹਾਂਜੀ। ਦੇਖੋ ਦਰਸ਼ਕ ਵੀਰੋ, ਤੁਹਾਨੂੰ ਦੱਸਿਆ ਜਿਵੇਂ ਵੀਰ ਜੀ ਹੁਣਾਂ ਨੇ ਕਿ ਕਹਿੰਦੇ ਜਿਹੜੀ ਚੀਜ਼ ਦੀ ਸਾਨੂੰ ਇੱਥੇ ਜ਼ਰੂਰਤ ਆ, ਇਸ ਟਾਈਮ ਦੇ ਉੱਤੇ ਇਹਨਾਂ ਨੂੰ ਡੀਜ਼ਲ ਦੀ ਜ਼ਰੂਰਤ ਆ, ਜਾਂ ਕਹਿੰਦੇ ਜਿਹੜੀ ਵੀ ਚੀਜ਼ ਦੀ ਲੋੜ ਪਈ ਆ, ਜਿੱਥੇ ਆਪਾਂ ਨੂੰ ਲੱਗਦਾ ਰਿਹਾ ਕਿ ਸਮਾਜ ਸੇਵੀ ਸੰਸਥਾਵਾਂ ਬਹੁਤ ਸੇਵਾ ਕਰਦੀਆਂ ਰਹੀਆਂ।
ਸੰਸਥਾ ਦਾ। ਹੁਣ
ਪਰ ਜਿਵੇਂ ਵੀਰ ਜੀ ਹੁਣਾਂ ਨੇ ਦੱਸਿਆ, ਤੁਹਾਨੂੰ ਫਿਰ ਦੱਸਦੇ ਆ ਕਿ ਜਿਹੜਾ ਕਿ ਰਾਸ਼ਨ ਵੀ ਆ, ਉਹ ਜਿਹੜੇ ਲੋਕਾਂ ਦੇ ਹੱਥਾਂ 'ਚ ਨਹੀਂ ਜਾਣਾ ਚਾਹੀਦਾ ਸੀ, ਉਹਨਾਂ ਦੇ ਹੱਥਾਂ ਦੇ ਵਿੱਚ ਪਹੁੰਚਦਾ ਆ, ਜਾਂ ਆਪਣੇ ਜਿਹੜੇ ਨੇੜਲੇ ਆ ਉਹਨਾਂ ਦੇ ਤੱਕ ਪਹੁੰਚਾਇਆ ਜਾਂਦਾ ਰਿਹਾ ਆ। ਪਰ ਲੇਕਿਨ ਅੱਜ ਵੀਰ ਜੀ ਹੁਣੀ ਦੱਸਦੇ ਆ। ਵੀਰ ਜੀ ਦੱਸਿਓ ਮਾੜਾ ਜਿਹਾ ਵੀ ਤੁਸੀਂ ਸਾਰਾ ਕੋਲੋਂ ਖਰਚਾ ਕਰ ਰਹੇ ਆ।
ਬਾਕੀ ਜੀ ਰਾਸ਼ਨ ਲੁਧਿਆਣੇ ਤੋਂ ਨਾ ਇੰਨਾ ਰਾਸ਼ਨ ਆਇਆ, ਮੁਹੰਮਦ ਸ਼ਾਹੀਵਾਨ ਨੇ ਘੱਲਿਆ ਜੀ।
ਹਾਂਜੀ ਹਾਂਜੀ
ਇੱਥੇ ਖਾਣ ਮੇਰਾ ਬੇਲੀ ਹੈ ਜੀ, ਅਸੀਂ ਵੰਡਦੇ ਰਹੇ ਹਾਂ। ਉਹ ਮੋੜ ਕੋੜ ਬੁੱਢੇ ਤੋਂ ਲੈ ਕੇ ਤੋੜ ਜੋ ਵੀ ਸਾਰਾ ਨਿੱਕੇ ਮੋਟੇ ਸਾਰੇ ਖਲੋ ਜਾਂਦੇ ਸੀ, ਸੱਟੀ ਜਾਣਾ।
ਹਾਂਜੀ।
ਜੇ ਸੱਟ ਦੇ ਤੇ ਆਖ ਦਿੰਦੇ ਸਾਨੂੰ ਕੁੱਤਿਆਂ ਤਰ੍ਹਾਂ, ਤੇ ਕਿਉਂ ਕੁੱਤਿਆਂ ਤਰ੍ਹਾਂ ਮਗਰ ਭੱਜਦੇ ਜੇ ਜਦੋਂ ਤੁਹਾਡਾ ਗਵਾਚਾ ਕੀ
ਹਾਂਜੀ ਹਾਂਜੀ
ਹਾਂ,
ਨਹੀਂ ਸਰਦਾਰ ਜੀ, ਜਦੋਂ ਇਹਨਾਂ ਦਾ ਕੋਈ ਹੈ ਹੀ ਨਹੀਂ ਗਾ, ਕੋਈ ਗਵਾਚਾ ਨਹੀਂ ਤੇ ਮਗਰ ਕਿਉਂ ਭੱਜਦੇ ਆ?
ਹਾਂਜੀ ਹਾਂਜੀ
ਗੱਲ ਠੀਕ।
ਹੈਂ, ਇਹ ਤੇ ਲੋਕੇਸ਼ਨ ਦਿੱਤੀ ਹਰੀਕੇ ਮੇਰੀ ਕੋਠੀ, ਹਰੀਕੇ ਆਣ ਕੇ ਗੱਡੀ ਖਲੋਂਦੀ।
ਹਾਂਜੀ
ਗਰੀਬ ਤਾਂ ਉਹ ਲੋਕ ਨੇ ਜਿਹੜੇ ਡੁੱਬੇ ਪਏ, ਤੁਸੀਂ ਕਾਹਦੇ ਗਰੀਬ ਜੇ ਜਿਹੜੇ ਰਾਤ ਪੀ ਕੇ ਮੁੜ ਕੇ ਖਾਂਦੇ ਜੇ।
ਹਾਂਜੀ ਹਾਂਜੀ
ਤੇ ਫਿਰ ਦੂਜੀ ਗੱਲ ਇਹ ਜੇ, ਬਾਕੀ ਜੇ ਡੀਜ਼ਲ ਕਿਸੇ ਦੇਣਾ ਆਦਾ ਵੇਖ ਕੇ ਦੇਵੇ, ਇੱਕ ਹੜੱਪਣਾ ਕਰ ਜੇ।
ਓਏ ਠੀਕ ਖਰਾਬ ਹੋ ਗਿਆ, ਠੀਕ ਨਹੀਂ ਚੱਲਦਾ ਜੀ।
ਇੱਥੇ ਇਹੋ ਜਿਹੇ ਮਗਰਮੱਛ ਪਏ ਆ,
ਰਾਤ ਨੂੰ ਪਤਾ ਠੀਕ ਹੈ, ਚੱਲਦੇ
ਹਾਂਜੀ
ਉਹ ਜਿੱਥੇ ਚੱਲਦਾ ਉੱਥੇ ਆਦੀ ਸੰਸਥਾ ਹੀ ਦੇ ਕੇ ਆਵੇ।
ਰਹਿ ਗਏ।
ਹਾਂਜੀ
ਕੋਈ ਮਹਾਰਾਜ ਨੂੰ ਯਾਦ ਕਰਕੇ ਨਾ ਸੰਸਥਾ 'ਚ ਦੇ ਕੇ ਆਵੇ ਵੀ ਹਾਂ ਇੰਨੇ ਤੈਨੂੰ ਚਾਹੀਦਾ।
ਹਾਂਜੀ।
ਹਾਂ, ਇੱਥੇ ਇਹੋ ਜਿਹੇ ਵੀਰ ਨੇ ਕਈ ਆ ਪਾਰ ਬੈਠੇ ਨੇ, ਉਹ ਆਪਦੇ ਘਰੇ ਹੀ ਗੱਡੀਆਂ ਸਿੱਧੀਆਂ ਪਹਿਲੇ ਦਿਨ ਹੀ ਲਵਾ ਲਈਆਂ ਉਹਨਾਂ। ਉਂਝ ਚੇਅਰਮੈਨ ਤੇ ਬਣੇ ਫਿਰਦੇ, ਸਰਪੰਚ ਸਰਪੰਚ ਤਾਂ ਨਹੀਂ ਹਲੀ ਬਣੇ, ਉਹ ਆਪਦੇ ਘਰੇ ਫੀਡ ਦੀ ਗੱਡੀ ਦੇ ਮੁਹਾਲੀ ਚੋਂ ਸਰਦਾਰ ਜੀ ਆਏ ਲਾਉਣ ਛੇ ਟਰਾਲੇ ਅਸੀਂ।
ਠੀਕ ਹੈ। ਹਾਂਜੀ।
ਉਹ ਆਂਦੇ ਅਸੀਂ ਇਸ ਤਰ੍ਹਾਂ ਗਏ ਜਾ ਕੇ, ਅਸੀਂ ਆਖਿਆ ਵੀ ਪਤਾ ਤਾਂ ਲਈਏ ਸਰਪੰਚ ਘਰੇ ਇਸ ਤਰ੍ਹਾਂ ਗਏ।
ਠੀਕ ਹੈ ਜੀ।
ਆਂਦਾ ਗਏ ਜਾ ਕੇ ਅਸੀਂ ਆਖਿਆ ਚਾਰ ਜਣੇ ਪੰਜ ਅਸੀਂ ਬਹਿ ਗਏ, ਅਸੀਂ ਆ ਬਾਥਰੂਮ ਕਰਨਾ। ਜਦੋਂ ਬਾਥਰੂਮ ਗਏ ਜਾ ਕੇ ਬਰਾਂਡਾ ਵੇਖਿਆ ਤੇ ਬਰਾਂਡੇ 'ਚ ਇੱਕ ਗੱਡੀ ਫੀਡ ਦੀ ਟਰਾਲੀ ਲੱਥੀ ਵੀ ਦੇ ਨਾਲ ਇੱਕ ਚਾਰ ਦੀ। ਤੇ ਦੱਸੋ ਅਸੀਂ ਐ ਵੰਡਣਾ, ਉਹਨੇ ਤੇ ਅੰਦਰ ਬੈਠੇ ਥੋੜਾ ਵੰਡਣਾ।
ਦੇਖੋ। ਹਾਂਜੀ ਹਾਂਜੀ।
ਉਹਨਾਂ ਪਾਣੀ ਵੀ ਨਹੀਂ ਪੀਤਾ ਵੀਰਾਂ ਨੇ।
ਬਿਲਕੁਲ।
ਉਹ ਮੁੜ ਕੇ ਇੱਥੇ ਆਣ ਕੇ ਗੁਰਦੁਆਰਾ ਸਾਹਿਬ ਚਾਹ ਪਾਣੀ ਪੀ ਕੇ ਜੋ ਉਹਨਾਂ ਕੋਲ ਬਿਸਕੁਟ ਇੱਥੇ ਵੰਡ ਵੁੰਡ ਕੇ ਸਾਰਿਆਂ ਨੂੰ ਗਏ ਚਲੇ।
ਆਇਆ
ਠੀਕ ਹੈ।
ਬਾਕੀ ਇੱਥੋਂ ਜਿਨ੍ਹਾਂ ਦਾ ਮਰਿਆ ਨਹੀਂਗਾ, ਕਈਆਂ ਨੇ ਇੱਥੋਂ ਫਸਲ ਤਾਂ ਕੋਈ ਦੋ ਲੱਖ ਦੀ ਵੀ ਨਹੀਂ ਚੱਕੀ ਹੁੰਦੀ, ਤੇ ਉਹ ਉਹ ਆਂਦੇ ਜੀ ਸਾਡਾ ਫਲਾਣਾ ਰੁੜ ਗਿਆ, ਢਿੰਗੜਾ ਰੁੜ ਗਿਆ, ਉਹ ਹੋ ਗਿਆ, ਉਹ ਹੋ ਗਿਆ।
ਹਾਂਜੀ।
ਬੰਦਾ ਵੇਖੇ ਤਾਂ ਅਸੀਂ ਆਪਦੀ ਜਿੰਨੀ ਔਕਾਤ ਤੇ ਉਹਨਾਂ ਚੱਲੇ।
ਬਿਲਕੁਲ ਜੀ, ਬਿਲਕੁਲ।
ਹਾਂ, ਝੂਠ ਮਾਰ ਇਹਨਾਂ ਨਾਲ ਆਪਣਾ ਕਿ ਦੁਨੀਆ ਸਾਰਾ ਜ਼ਿੰਦਗੀ ਲੰਘ ਜਾਣੀ।
ਹਾਂਜੀ ਹਾਂਜੀ। ਕਿਉਂਕਿ ਲੋਕ, ਹਾਂ, ਲੋਕਾਂ ਨੇ ਯਾਨੀ ਕਿ ਜਿਹੜਾ ਆ ਜਿਹੜੇ ਹੱਥਾਂ ਤੱਕ ਪਹੁੰਚਣਾ ਚਾਹੀਦਾ ਸੀ, ਤੁਹਾਡੇ ਕਹਿਣ ਮੁਤਾਬਕ ਉਹਨਾਂ ਤੱਕ ਨਹੀਂ ਪਹੁੰਚਿਆ।
ਨਾ ਜੀ ਨਾ, ਬਿਲਕੁਲ ਨਹੀਂ। ਉਹ ਉਹ ਵਿਚਾਰੇ ਮੰਗਦੇ ਹੀ ਨਹੀਂ ਕਿ ਸ਼ਰਮ ਦੇ ਮਾਰੇ, ਸ਼ਰਮ ਦੇ ਮਾਰੇ ਨਹੀਂ ਮੰਗਦੇ।
ਜਿਨ੍ਹਾਂ ਨੂੰ ਲੋੜ ਨਹੀਂ ਸੀਗੀ, ਹਾਂ, ਜਿਨ੍ਹਾਂ ਨੂੰ ਲੋੜ ਨਹੀਂ, ਹਾਂ, ਜਿਨ੍ਹਾਂ ਨੂੰ ਲੋੜ ਨਹੀਂ ਸੀਗੀ ਤੇ ਉਹ ਝੂਠ ਬੋਲ ਕੇ ਤੇ
ਹਾਂਜੀ ਹਾਂਜੀ,
ਲੈਂਦੇ ਪਏ ਨੇ।
ਨਜਾਇਜ਼ ਤਰੀਕੇ ਦੇ ਨਾਲ ਯਾਨੀ ਕਿ ਉਹਨਾਂ ਨੇ ਘਰ ਭਰ ਲਏ ਆ।
ਬਿਲਕੁਲ ਜੀ ਬਿਲਕੁਲ। ਇਹ ਜਿਹੜੇ ਕੋਈ ਸੰਸਥਾ ਵਾਲੇ ਉਹ ਆਪਦਾ ਸੱਜਾ ਖੱਬਾ ਪਾਲਦੇ ਪਏ ਜੇ, ਹੋਰ ਕੋਈ ਨਹੀਂ ਗਿਆ ਇੱਥੇ ਕਿਸੇ ਕੋਲ।
ਹਾਂਜੀ ਹਾਂਜੀ।
ਸੰਸਥਾ ਵਾਲਿਆਂ ਨੂੰ ਵੀ ਇਹੋ ਚਾਹੀਦਾ ਵੀ ਆਪਦਾ ਜਿੱਥੇ ਮਗਰ ਟਰਾਲੀ ਭਰਨ ਜਾ ਕੇ ਮੇਰੇ ਨਾਲ ਚਲੋ, ਮੈਂ ਤੁਹਾਨੂੰ ਚੈੱਕ ਕਰਾਉਣਾ ਜਾ ਕੇ ਜਿੰਨਾ ਤੱਕ ਅਪੜਿਆ ਨਹੀਂਗਾ।
ਹਾਂ
ਅਸੀਂ ਜਾ ਕੇ ਬੰਡਾਲਾ ਤੁਸੀਂ ਸੁਣਿਆ ਹੋਣਾ, ਉਹਨਾਂ ਘਰ ਘਰ ਜਾ ਕੇ ਉੱਥੇ ਗੁਰਦੁਆਰੇ ਗੱਡੀਆਂ ਲਵਾ ਕੇ ਖਾਨ ਭਾਈਆਂ ਨੇ ਜਾ ਕੇ ਘਰ ਘਰ ਉੱਥੇ ਜਿੰਨੇ ਲਾਈਨ ਚ ਲਾ ਲੈਨੇ ਆ ਵੀ ਚੱਕੋ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਹਾਂਜੀ
ਹੋਰ ਉਹ ਕਿੱਟ 'ਚ ਹੁੰਦਾ ਤਾਂ ਦੋ ਦਿਨਾਂ ਦਾ ਮਾਲ ਹੀ।
ਹਾਂਜੀ ਹਾਂਜੀ।
ਹਾਂ,
ਇੱਥੇ ਚੰਗੇ ਭਲੇ ਬੰਦੇ ਵੇਖੋ ਇਸ ਤਰ੍ਹਾਂ ਸਾਰੇ ਗਰਮਾ ਕੀਤੀ ਜਾਂਦੇ ਆ, ਤੇ ਕਈ ਬੈਠੇ ਸਿਰਫ ਮੰਗਣ ਵਾਸਤੇ, ਮੈਨੂੰ ਉਹ ਦੇ ਦਿਓ, ਆਹ ਦੇ ਦਿਓ, ਮੈਨੂੰ ਉਹ ਕਰੋ, ਆਹ ਕਰੋ, ਆਹ ਕਰੋ।
ਹਾਂਜੀ।
ਇਸ ਤਰ੍ਹਾਂ ਕੀ ਬਣਨਾ ਜੇ ਦੋ ਚਾਰ ਹਜ਼ਾਰ ਪੰਜ ਤੇਜ ਹੋ ਗਏ।
ਆ ਚਾਹ ਫੜਾਇਆ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਸੋ ਦਰਸ਼ਕ ਵੀਰੋ, ਜਿਵੇਂ ਤੁਸੀਂ ਸੁਣਿਆ ਵੀਰ ਜੀ ਹੁਣਾਂ ਨੇ ਤੁਹਾਨੂੰ ਦੱਸਿਆ ਆ ਜੋ ਇੱਥੇ ਦੇ ਜਿਹੜੇ ਅਸਲੀ ਹਾਲਾਤ ਆ, ਜੋ ਅਸਲੀ ਸਥਿਤੀ ਰਹੀ ਆ।
ਹਾਂਜੀ ਹਾਂਜੀ ਹਾਂਜੀ
ਸੋ ਮੈਂ ਸਮਾਜ ਸੇਵੀ ਸੰਸਥਾ ਉਹਨਾਂ ਨੂੰ ਬੇਨਤੀ ਕਰਦਾ ਕਿ ਸਭਰਾ ਪਿੰਡ ਜਿੱਥੇ ਕਿ ਆਪਣੇ ਬੰਨ੍ਹ ਟੁੱਟਿਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉੱਥੇ ਤੁਸੀਂ ਪਹੁੰਚ ਕੇ ਤੇ ਉੱਥੋਂ ਵੀਰ ਜੀ ਹੁਣਾਂ ਤੋਂ ਜਿਹੜੀ ਆ ਮੌਕੇ ਦੀ ਸਥਿਤੀ ਜਾਣ
ਉਹਨੂੰ ਮੈਂ ਮਾਰਾ।
ਹਾਂਜੀ।
ਸਕਦੇ ਆ ਕਿ ਕੀ ਇੱਥੇ ਹਾਲਾਤ ਰਹੇ ਆ, ਕੀ ਲੋਕਾਂ ਨੇ ਕੀਤਾ ਆ, ਕਿ ਕਿੰਨਾ ਨਜਾਇਜ਼ ਹੱਥਾਂ ਦੇ ਵਿੱਚ ਜਿਨ੍ਹਾਂ ਨੂੰ ਲੋੜ ਨਹੀਂ ਸੀ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਸੀ, ਜਿਨ੍ਹਾਂ ਦੀ ਕੋਈ ਫਸਲ ਦਾ ਨੁਕਸਾਨ ਨਹੀਂ ਹੋਇਆ ਸੀਗਾ, ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ, ਤੇ ਲੇਕਿਨ ਉਹਨਾਂ ਨੇ ਆਪਣੇ ਘਰ ਭਰ ਲਏ ਆ।
ਤੇ
ਤੇ ਜਿਨ੍ਹਾਂ ਹੱਥਾਂ ਤੱਕ ਪਹੁੰਚਣਾ ਚਾਹੀਦਾ ਸੀਗਾ, ਲੋੜਵੰਦਾਂ ਤੱਕ, ਉਹ ਅੱਜ ਵੀ ਵੀਰ ਜੀ ਜਿਵੇਂ ਦੱਸ ਰਹੇ ਆ ਕਿ ਅੱਜ ਵੀ ਉਹਨਾਂ ਤੱਕ ਇੱਕ ਦਾਣਾ ਕਿਸੇ ਵੀ ਚੀਜ਼ ਦਾ ਨਹੀਂ ਪਹੁੰਚਿਆ, ਇੱਕ ਕੋਈ ਛੋਟੀ ਜਿਹੀ ਚੀਜ਼ ਵੀ ਨਹੀਂ ਪਹੁੰਚੀ। ਸੋ ਮੈਂ ਪ੍ਰਸ਼ਾਸਨ ਨੂੰ ਵੀ ਇਹ ਕਹਾਂਗਾ ਤੇ ਨਾਲ ਮੈਂ ਸਮਾਜ ਸੇਵੀ ਸੰਸਥਾ ਨੂੰ ਵੀ ਕਹਾਂਗਾ ਕਿ ਤੁਸੀਂ ਇੱਕ ਵਾਰੀ ਜ਼ਰੂਰ ਗੇੜਾ ਮਾਰੋ ਪਿੰਡ ਸਭਰਾ, ਬਿਲਕੁਲ ਬੰਨ੍ਹ ਦੇ ਉੱਤੇ, ਜਿੱਥੋਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਬੰਨ੍ਹ ਟੁੱਟਿਆ ਸੀਗਾ, ਉੱਥੇ ਵੀਰ ਜੀ ਹੁਣੀ ਬੈਠੇ ਆ ਤੇ ਇਹ ਤੁਹਾਨੂੰ ਕਹਿੰਦੇ ਕਿ ਮੈਂ ਨਾਲ ਚੱਲ ਕੇ ਵੀ ਦਿਖਾ ਸਕਦਾ ਆ ਕਿ ਜੋ ਲੋਕਾਂ ਨੇ ਆਪਣੇ ਘਰ ਭਰ ਲਏ ਤੇ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਸੀ ਉਹ ਅੱਜ ਵੀ ਲੋਕ ਜਿਹੜੇ ਆ ਆਸ ਲਾਈ ਬੈਠੇ ਆ।
ਹਾਂਜੀ।
ਸੋ ਹੁਣ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।